ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਇਸ ਸਾਖੀ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਪੰਜਾਬ ਦਾ ਇੱਕ ਪਿੰਡ ਜਿਸ ਦਾ ਨਾਮ ਚੱਬਾ ਸੀ, ਉੱਥੇ ਇੱਕ ਔਰਤ ਰਹਿੰਦੀ ਸੀ ਜਿਸ ਦਾ ਨਾਮ ਮਾਤਾ ਸੁਲੱਖਣੀ ਦੇਵੀ ਸੀ। ਉਸਦੇ ਘਰ ਕੋਈ ਵੀ ਔਲਾਦ ਨਹੀਂ ਹੋਈ ਸੀ। ਉਸ ਨੇ ਔਲਾਦ ਦੀ ਪ੍ਰਾਪਤੀ ਲਈ ਬਹੁਤ ਹੀ ਸਾਰੇ ਉਪਚਾਰ ਕੀਤੇ ਤੇ ਬਹੁਤ ਹੀ ਧਾਰਮਿਕ ਜਗ੍ਹਾ ਉੱਤੇ ਔਲਾਦ ਦੀ ਪ੍ਰਾਪਤੀ ਦੇ ਲਈ ਪ੍ਰਾਰਥਨਾਵਾਂ ਵੀ ਕੀਤੀਆਂ। ਉਹ ਬਹੁਤ ਹੀ ਧਾਰਮਿਕ ਪੁਰਸ਼ਾਂ ਦੇ ਕੋਲ ਆਪਣੀ ਬੇਨਤੀ ਲੈ ਕੇ ਪਹੁੰਚੀ, ਪਰ ਸਭ ਨੇ ਇਹੀ ਜਵਾਬ ਦਿੱਤਾ ਕਿ ਮਾਤਾ ਜੀ, ਤੁਹਾਡੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ, ਤੁਸੀਂ ਬਸ ਸੰਤੋਸ਼ ਰੱਖੋ। ਪਰ ਉਸ ਇਸਤਰੀ ਦੇ ਦਿਲ ਵਿੱਚ ਸਬਰ ਕਿੱਥੇ, ਉਹ ਹਮੇਸ਼ਾ ਹੀ ਚਿੰਤਾ ਵਿੱਚ ਰਹਿਣ ਲੱਗੀ। ਇੱਕ ਦਿਨ ਉਸਦੀ ਇੱਕ ਸਿੱਖ ਨਾਲ ਭੇਟ ਹੋਈ। ਉਸ ਸਿੱਖ ਨੇ ਉਸ ਇਸਤਰੀ ਨੂੰ ਕਿਹਾ ਕਿ ਤੁਸੀਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵਾਰਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅਰਦਾਸ ਕਰੋ। ਇੱਕ ਦਿਨ ਮਾਤਾ ਸੁਲੱਖਣੀ ਜੀ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੱਬਾ ਪਿੰਡ ਦੇ ਜੰਗਲਾਂ ਦੇ ਨੇੜੇ ਸ਼ਿਕਾਰ ਖੇਡਣ ਆਏ ਹੋਏ ਹਨ। ਉਹ ਤੁਰੰਤ ਹੀ ਉਹਨਾਂ ਦਾ ਰਸਤਾ ਰੋਕ ਕੇ ਖੜ੍ਹੀ ਹੋ ਗਈ। ਗੁਰੂ ਜੀ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਗੁਰੂ ਜੀ, ਮੇਰਾ ਨਾਮ ਸੁਲੱਖਣੀ ਦੇਵੀ ਹੈ। ਮੈਂ ਤੁਹਾਡੀ ਬਹੁਤ ਮਹਿਮਾ ਸੁਣ ਕੇ ਤੁਹਾਡੇ ਕੋਲ ਆਈ ਹਾਂ ਕਿ ਤੁਹਾਡੇ ਉੱਤੇ ਭਰੋਸਾ ਕਰਨ ਨਾਲ ਇੱਛਾ ਰੱਖਣ ਵਾਲੇ ਦੀ ਹਮੇਸ਼ਾ ਹੀ ਇੱਛਾ ਪੂਰੀ ਹੁੰਦੀ ਹੈ। ਮੇਰੇ ਘਰ ਔਲਾਦ ਦਾ ਜਨਮ ਨਹੀਂ ਹੋ ਰਿਹਾ। ਮੈਂ ਅਨੇਕ ਹੀ ਇਲਾਜ ਕਰਕੇ ਹਾਰ ਗਈ ਹਾਂ। ਹੁਣ ਮੈਂ ਤੁਹਾਡੀ ਸ਼ਰਨ ਵਿੱਚ ਚੱਲ ਕੇ ਆਈ ਹਾਂ। ਮੈਨੂੰ ਤੁਹਾਡੀ ਸ਼ਰਨ ਵਿੱਚ ਆਈ ਜਾਣ ਕੇ ਔਲਾਦ ਦੀ ਬਖਸ਼ਿਸ਼ ਕਰੋ। ਗੁਰੂ ਜੀ ਨੇ ਉਸ ਨੂੰ ਬਹੁਤ ਹੀ ਧਿਆਨ ਨਾਲ ਦੇਖਿਆ ਅਤੇ ਕਿਹਾ, ਮਾਤਾ ਜੀ, ਤੁਹਾਡੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ।
ਮਾਤਾ ਸੁਲੱਖਣੀ ਜੀ ਇਹ ਸੁਣ ਕੇ ਉਦਾਸ ਹੋ ਗਈ ਤੇ ਸਮਝ ਲਿਆ ਕਿ ਔਲਾਦ ਦਾ ਸੁੱਖ ਹੋਣਾ ਮੇਰੇ ਭਾਗਾਂ ਵਿੱਚ ਨਹੀਂ ਲਿਖਿਆ। ਉਹ ਬਹੁਤ ਉਦਾਸ ਹੋ ਕੇ ਇੱਕ ਪਾਸੇ ਬੈਠ ਗਈ। ਤਾਂ ਉਸਨੂੰ ਉਦਾਸ ਬੈਠੇ ਹੋਏ ਭਾਈ ਗੁਰਦਾਸ ਜੀ ਨੇ ਦੇਖਿਆ ਤਾਂ ਉਸਨੂੰ ਦੁਖੀ ਦੇਖ ਕੇ ਪੁੱਛਿਆ, ਹੇ ਮਾਤਾ, ਤੁਹਾਨੂੰ ਕੀ ਹੋਇਆ ਹੈ? ਤੁਸੀਂ ਕਿਉਂ ਐਨਾ ਉਦਾਸ ਬੈਠੇ ਹੋ? ਇਸਤਰੀ ਨੇ ਸਾਰੀ ਗੱਲ ਦੱਸੀ ਕਿ ਮੈਂ ਔਲਾਦ ਦੀ ਪ੍ਰਾਪਤੀ ਲਈ ਗੁਰੂ ਜੀ ਦੀ ਸ਼ਰਨ ਵਿੱਚ ਆਈ ਸੀ ਤੇ ਗੁਰੂ ਜੀ ਨੇ ਮੈਨੂੰ ਕਿਹਾ ਕਿ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ। ਤਾਂ ਭਾਈ ਗੁਰਦਾਸ ਜੀ ਨੇ ਉਸ ਇਸਤਰੀ ਦੀ ਸਾਰੀ ਗੱਲ ਸੁਣ ਕੇ ਉਸ ਨੂੰ ਔਲਾਦ ਪ੍ਰਾਪਤ ਕਰਨ ਦੀ ਵਿਧੀ ਅਪਣਾਉਣ ਦੀ ਸਿੱਖਿਆ ਦਿੱਤੀ ਕਿ ਹੁਣ ਤੁਸੀਂ ਕਲਮ ਤੇ ਸਿਆਹੀ ਨਾਲ ਲੈ ਕੇ ਦੁਬਾਰਾ ਫਿਰ ਤੋਂ ਗੁਰੂ ਜੀ ਦੇ ਕੋਲ ਔਲਾਦ ਦੀ ਇੱਛਾ ਧਾਰ ਕੇ ਜਾਓ। ਜਦੋਂ ਗੁਰੂ ਜੀ ਫਿਰ ਤੋਂ ਤੈਨੂੰ ਇਹ ਕਹਿਣ ਕਿ ਤੇਰੇ ਨਸੀਬ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ ਹੈ, ਤਾਂ ਤੂੰ ਉਸ ਸਮੇਂ ਕਲਮ ਤੇ ਸਿਆਹੀ ਅੱਗੇ ਕਰਕੇ ਇਸ ਤਰ੍ਹਾਂ ਕਹਿਣਾ ਕਿ ਉੱਥੇ ਵੀ ਤੁਸੀਂ ਆਪ ਹੀ ਲਿਖਣ ਵਾਲੇ ਹੋ। ਜੇਕਰ ਮੇਰੀ ਕਿਸਮਤ ਵਿੱਚ ਉੱਤੇ ਨਹੀਂ ਲਿਖਿਆ ਗਿਆ ਤਾਂ ਕਿਰਪਾ ਕਰਕੇ ਮੇਰੀ ਕਿਸਮਤ ਵਿੱਚ ਹੁਣ ਔਲਾਦ ਦਾ ਸੁੱਖ ਲਿਖ ਦਵੋ। ਸ਼ਰਨ 'ਚ ਆਈ ਜਾਣ ਕੇ ਮੇਰੀ ਇਹ ਇੱਛਾ ਪੂਰੀ ਕਰੋ। ਸੁਲੱਖਣੀ ਦੇਵੀ ਨੇ ਆਪਣੀ ਭਲੇ ਦੀ ਸਿੱਖਿਆ ਸੁਣ ਕੇ ਆਪਣੇ ਹਿਰਦੇ ਵਿੱਚ ਵਸਾ ਲਈ ਅਤੇ ਅਗਲੇ ਹੀ ਦਿਨ ਉਸੇ ਤਰ੍ਹਾਂ ਹੀ ਕੀਤਾ। ਰਾਤ ਬੀਤ ਗਈ ਅਤੇ ਜਦੋਂ ਦਿਨ ਚੜ੍ਹਿਆ ਤਾਂ ਗੁਰੂ ਜੀ ਨੇ ਸ਼ਿਕਾਰ ਖੇਡਣ ਦੇ ਲਈ ਤਿਆਰੀ ਕਰਵਾਈ। ਗੁਰੂ ਜੀ ਨੇ ਸਾਰੇ ਵਸਤਰ ਸ਼ਸਤਰ ਧਾਰਨ ਕਰ ਲਏ। ਗੁਰੂ ਜੀ ਘੋੜੇ 'ਤੇ ਸਵਾਰ ਹੋ ਗਏ ਤੇ ਬਹੁਤ ਸਾਰੇ ਸੂਰਮੇ ਗੁਰੂ ਜੀ ਦੇ ਪਿੱਛੇ ਚੱਲ ਪਏ। ਉਸ ਸਮੇਂ ਗੁਰੂ ਜੀ ਘੋੜੇ ਨੂੰ ਤੋਰ ਕੇ ਆਪਣੇ ਸੇਵਕਾਂ ਦੇ ਨਾਲ ਹੌਲੀ-ਹੌਲੀ ਪਿੰਡ ਤੋਂ ਬਾਹਰ ਨਿਕਲਣ ਲੱਗੇ ਤਾਂ ਉਹ ਇਸਤਰੀ ਛੇਤੀ ਨਾਲ ਗੁਰੂ ਜੀ ਦੇ ਸਾਹਮਣੇ ਪਹੁੰਚ ਗਈ ਤੇ ਗੁਰੂ ਜੀ ਦੇ ਅੱਗੇ ਹੋ ਕੇ ਖਲੋ ਗਈ। ਜਿੱਧਰ ਗੁਰੂ ਜੀ ਜਾ ਰਹੇ ਸਨ। ਉਹ ਕਹਿਣ ਲੱਗੀ, ਹੇ ਦਿਆਲੂ ਗੁਰੂ ਗਰੀਬ ਨਵਾਜ ਜੀ, ਮੇਰੀ ਔਲਾਦ ਪ੍ਰਾਪਤੀ ਦੀ ਇਹ ਇੱਛਾ ਪੂਰੀ ਕਰੋ। ਹੇ ਸਮਰੱਥ ਗੁਰੂ ਜੀ, ਮੈਂ ਤੁਹਾਡੀ ਮਹਿਮਾ ਸੁਣ ਕੇ ਦੂਰੋਂ ਚੱਲ ਕੇ ਆਪ ਜੀ ਦੀ ਸ਼ਰਨ ਵਿੱਚ ਆਈ ਹਾਂ। ਗੁਰੂ ਜੀ ਨੇ ਫਿਰ ਮੁਸਕਰਾਉਂਦੇ ਹੋਏ ਵੇਖਿਆ ਅਤੇ ਕਿਹਾ ਕਿ ਤੇਰੀ ਕਿਸਮਤ ਵਿੱਚ ਔਲਾਦ ਨਹੀਂ ਲਿਖੀ। ਤੇ ਉਸ ਇਸਤਰੀ ਨੂੰ ਇਸੇ ਮੌਕੇ ਦੀ ਭਾਲ ਸੀ ਅਤੇ ਅੱਗੇ ਚੱਲ ਕੇ ਗੁਰੂ ਜੀ ਦੇ ਨੇੜੇ ਹੋ ਗਈ। ਉਸਨੇ ਹੱਥ ਵਿੱਚ ਕਲਮ ਅਤੇ ਦਵਾਤ ਫੜ ਕੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਤੁਸੀਂ ਇੱਥੇ ਉੱਥੇ ਸਭ ਥਾਈਂ ਆਪ ਹੀ ਲਿਖਣ ਵਾਲੇ ਹੋ। ਜੇਕਰ ਆਪ ਜੀ ਨੇ ਉੱਥੇ ਨਹੀਂ ਲਿਖਿਆ, ਕਿਰਪਾ ਕਰਕੇ ਉਹ ਇੱਥੇ ਲਿਖ ਦੇਵੋ। ਗੁਰੂ ਜੀ ਉਸ ਦੀ ਜੁਗਤ ਨੂੰ ਪਹਿਚਾਣ ਗਏ। ਗੁਰੂ ਜੀ ਉਸ ਦੀ ਜੁਗਤ ਨੂੰ ਜਾਣ ਕੇ ਬਹੁਤ ਹੀ ਪ੍ਰਸੰਨ ਹੋਏ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਕਿ ਤੇਰੇ ਘਰ ਇੱਕ ਪੁੱਤਰ ਜ਼ਰੂਰ ਹੋਵੇਗਾ। ਇਹ ਬਚਨ ਮਾਤਾ ਸੁਲੱਖਣੀ ਜੀ ਨੇ ਸੁਣ ਕੇ ਕਿਹਾ, ਗੁਰੂ ਜੀ, ਮੈਨੂੰ ਇਹ ਲਿਖ ਕੇ ਵਿਸ਼ਵਾਸ ਦਿਵਾਵੋ, ਤੁਹਾਡੇ ਲਿਖਣ 'ਤੇ ਮੇਰਾ ਮਨ ਟਿਕ ਜਾਵੇਗਾ। ਗੁਰੂ ਜੀ ਨੇ ਮਾਤਾ ਜੀ ਕੋਲੋਂ ਕਾਗਜ਼ ਅਤੇ ਸਿਆਹੀ ਕਲਮ ਲੈ ਕੇ ਉਸ ਉੱਤੇ ਇੱਕ ਲਿਖਣਾ ਸ਼ੁਰੂ ਹੀ ਕੀਤਾ ਸੀ ਕਿ ਉਹਨਾਂ ਦੇ ਘੋੜੇ ਨੇ ਆਪਣੀ ਟੰਗ ਹਿਲਾ ਦਿੱਤੀ, ਜਿਸ ਦੇ ਨਾਲ ਗੁਰੂ ਜੀ ਦਾ ਹੱਥ ਹਿੱਲ ਗਿਆ ਤੇ ਇੱਕ ਅੱਖਰ ਦਾ 7 ਅੱਖਰ ਬਣ ਗਿਆ। ਤਾਂ ਜਦੋਂ ਲਿਖਿਆ ਹੋਇਆ ਅੰਕ ਗੁਰੂ ਜੀ ਨੇ ਦੇਖਿਆ ਤਾਂ ਉਸ ਵੇਲੇ ਬਹੁਤ ਹੀ ਖੁਸ਼ ਹੋ ਕੇ ਫਰਮਾਇਆ ਕਿ ਹੇ ਮਾਤਾ, ਤੂੰ ਇੱਕ ਪੁੱਤਰ ਦੇ ਲਈ ਸਾਡੀ ਸ਼ਰਨ ਵਿੱਚ ਆਈ ਸੀ, ਪਰ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੱਲੋ ਮੱਲੀ 7 ਅੰਕ ਲਿਖਿਆ ਗਿਆ ਤੇ ਹੁਣ ਆਪਣੇ ਘਰ ਜਾਵੋ ਤੇ ਤੁਹਾਡੇ ਘਰੇ 7 ਪੁੱਤਰ ਜਨਮ ਲੈਣਗੇ। ਤੁਸੀਂ ਜਿਸ ਇੱਛਾ ਨੂੰ ਲੈ ਕੇ ਇੱਥੇ ਆਏ ਸੀ, ਉਹ ਹੁਣ ਪੂਰੀ ਹੋ ਗਈ ਹੈ। ਇਹ ਸੁਣ ਕੇ ਮਾਤਾ ਸੁਲੱਖਣੀ ਜੀ ਬਹੁਤ ਖੁਸ਼ ਹੋ ਗਈ। ਤੁਸੀਂ ਧੰਨ ਹੋ, ਇਹ ਕਹਿ ਕੇ ਉਸਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਮਸਕਾਰ ਕੀਤੀ। ਗੁਰੂ ਜੀ ਕੋਲੋਂ 7 ਪੁੱਤਰਾਂ ਦਾ ਵਰ ਪ੍ਰਾਪਤ ਕਰਕੇ ਉਹ ਘਰ ਚਲੀ ਗਈ ਅਤੇ ਥਾਂ-ਥਾਂ 'ਤੇ ਗੁਰੂ ਜੀ ਦਾ ਜਸ ਫੈਲਾਉਣ ਲੱਗੀ। ਗੁਰੂ ਜੀ ਦਾ ਬਚਨ ਪੂਰਾ ਹੋਇਆ। ਕੁਝ ਸਮੇਂ ਬਾਅਦ ਮਾਤਾ ਸੁਲੱਖਣੀ ਜੀ ਦੇ ਘਰ 7 ਪੁੱਤਰਾਂ ਨੇ ਜਨਮ ਲਿਆ।
ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਥ ਉੱਤੇ ਬਹੁਤ ਹੀ ਸ਼ਰਧਾ ਭਗਤੀ ਰੱਖਦੇ ਸਨ।